ਕੁੰਵਰ ਵਿਜੇ ਪ੍ਰਤਾਪ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਾਨਾ ਮਾਰਿਆ, ਨਾਲ ਕਹਿ ਦਿੱਤਾ ਕਿ ਉਨੱਤੀ ਨੂੰ ਫਰੀਦਕੋਟ ਦੀ ਅਦਾਲਤ 'ਚ ਮਿਲਦੇ ਆਂ।
ਕੁੰਵਰ ਵਿਜੇ ਪ੍ਰਤਾਪ ਕਹਿ ਰਹੇ ਨੇ ਕਿ ਮੈਂ ਵੀ ਉੱਥੇ ਦਾ ਉੱਥੇ ਖੜਾ ਰਿਹਾ, ਪੰਜਾਬ ਵੀ ਉੱਥੇ ਦਾ ਉੱਥੇ ਖੜਾ ਰਿਹਾ ਤੇ ਇਨਸਾਫ ਨਹੀਂ ਮਿਲਿਆ। ਨਾ ਕੋਟਕਪੂਰਾ ਗੋਲੀकांड, ਨਾ ਬਹਿਬਲ ਕਲਾਂ, ਨਾ ਬਰਗਾੜੀ ਦਾ। ਸਰਕਾਰ ਕਰ ਕੀ ਰਹੀ ਆ? ਫਰੀਦਕੋਟ ਦਾ ਐਸਐਸਪੀ ਮਨਜ਼ੂਰੀ ਮੰਗ ਰਿਹਾ ਕੇਸ ਵਾਸਤੇ ਚਲਾਉਣ ਵਾਸਤੇ ਤੇ ਹੋਮ ਡਿਪਾਰਟਮੈਂਟ ਮਨਜ਼ੂਰੀ ਨਹੀਂ ਦੇ ਰਿਹਾ ਹੈਗਾ। ਹੁਣ ਕੁੰਵਰ ਵਿਜੇ ਪ੍ਰਤਾਪ ਉਹਨਾਂ ਜਿਹੜੀ ਆਪਣੀ ਫੇਸਬੁੱਕ ਤੇ ਭੜਾਸ ਕੱਢੀ, ਇੱਕ ਪਾਸੇ ਉਹਨਾਂ ਵਧਾਈਆਂ ਵੀ ਦਿੱਤੀਆਂ ਨੇ ਕਿ ਚਾਹੇ ਤੁਹਾਡੇ ਘਰ ਰਾਜਕੁਮਾਰ ਪੈਦਾ ਹੋਵੇ, ਚਾਹੇ ਰਾਜਕੁਮਾਰੀ ਪੈਦਾ ਹੋਵੇ, ਉਹ ਵੀ ਤੁਹਾਡੇ ਵਾਂਗ ਮੁੱਖ ਮੰਤਰੀ ਬਣੇ। ਹਾਲਾਂਕਿ ਉਹਨਾਂ ਦੀ ਖੁਸ਼ੀ ਦੇ ਵਿੱਚ ਕਹਿ ਸਕਦੇ ਇੱਕ ਸ਼ਰਾਰਤ ਵੀ ਹੈ ਤੇ ਇੱਕ ਲਾਂਭਾ ਵੀ ਹੈ, ਮਿਹਣਾ ਵੀ ਹੈ। ਮੋਰਚੇ ਨੇ ਸਰਕਾਰ ਨਾਲ ਸਮਝੌਤਾ ਕਰ ਲਿਆ, ਮੋਰਚਾ ਮੇਰੇ ਖਿਲਾਫ ਖੜਾ ਹੋ ਗਿਆ ਤੇ ਮਿਲਦੇ ਆ ਫਰੀਦਕੋਟ ਦੇ ਉਨੱਤੀ ਤਰੀਕ ਨੂੰ ਨਾ।
ਹੁਣ ਹੈਰਾਨੀ ਦੀ ਗੱਲ ਹੈ ਕਿ ਤੁਹਾਡੇ ਪੀਏ ਮੇਰਾ ਫੋਨ ਸੁਣ ਕੇ ਹੀ ਰਾਜੀ ਨਹੀਂ।
ਐਮਐਲਏ ਦਾ ਇੱਕ ਸਰਕਾਰੀ ਪੀਏ ਜੇ ਫੋਨ ਨਾ ਚੱਕੇ ਹੈਗੇ, ਉਹ ਐਮਐਲਏ ਦੇ ਪੱਲੇ ਕੀ ਰਹਿ ਜਾਂਦਾ, ਉਹ ਸਰਕਾਰ ਦੇ ਪੱਲੇ ਕੀ ਰਹਿ ਜਾਂਦਾ ਹੈਗਾ? ਜਿਹੜੇ ਐਮਐਲਏ ਤੁਹਾਡੇ ਖਿਲਾਫ ਬੋਲਦੇ ਨੇ, ਜੇ ਆਪੋਜੀਸ਼ਨ ਦੇ ਐਮਐਲਏ ਖਿਲਾਫ ਬੋਲਦੇ ਉਹ ਪਰਚੇ ਦਰਜ ਹੁੰਦੇ ਨੇ, ਜੇ ਤੁਹਾਡਾ ਕੋਈ ਐਮਐਲਏ ਤੁਹਾਡੇ ਖਿਲਾਫ ਬੋਲਦਾ ਤਾਂ ਤੁਸੀਂ ਫੋਨ ਨਹੀਂ ਚੱਕਦੇ ਹੈਗੇ। ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਕਹਿੰਦੇ ਕਿ ਤੁਹਾਡੇ ਪੀਏ ਫੋਨ ਨਹੀਂ ਚੱਕਦੇ, ਔਰ ਸਭ ਤੋਂ ਵੱਡੀ ਗੱਲ ਕਿ ਉਹਨਾਂ ਪਹਿਲਾਂ ਵੀ ਇਲਜ਼ਾਮ ਲਗਾਤੇ ਕਿ ਮੈਂ ਸਿਆਸਤ ਦਾ ਸ਼ਿਕਾਰ ਹੋਇਆ, ਮੈਨੂੰ ਪੀੜਤ ਕੀਤਾ ਜਾ ਰਿਹਾ, ਮੈਨੂੰ ਜਲੀਲ ਕੀਤਾ ਜਾ ਰਿਹਾ। ਤੇ ਜੇ ਇਹ ਕਹਾਣੀ ਆਮ ਆਦਮੀ ਪਾਰਟੀ ਦੇ ਵਿੱਚ ਸ਼ੁਰੂ ਹੋ ਗਈ ਆ ਤੇ ਫਿਰ ਆਮ ਆਦਮੀ ਪਾਰਟੀ ਵੀ ਕਹਿ ਸਕਦੇ ਕਿ ਜ਼ਿਆਦਾ ਚਿਰ ਟਿਕਦੀ ਨਹੀਂ ਹੈਗੀ ਪੰਜਾਬ ਦੇ ਵਿੱਚ। ਕੁੰਵਰ ਵਿਜੇ ਪ੍ਰਤਾਪ ਦੇ ਪਿੱਛੇ ਵੀ ਇੱਕ ਉਹ ਪੰਜਾਬ ਦਾ ਸੈਕਸ਼ਨ ਖੜਾ, ਉਹਨੂੰ ਇਮਾਨਦਾਰੀ ਦੇ ਤੌਰ ਤੇ ਵਿਧਾਨ ਸਭਾ ਦੇ ਵਿੱਚ ਮੁੱਦਾ ਚੁੱਕਦੇ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ, ਤੇ ਪੰਜਾਬ ਦੇ ਲੋਕ ਕਹਿੰਦੇ ਨੇ ਕਿ ਇਹ ਇੱਕ ਬੰਦਾ ਨੌਨ ਸਿੱਖ, ਨੌਨ ਪੰਜਾਬੀ, ਬਿਹਾਰ ਤੋਂ ਆਇਆ ਹੋਵੇ, ਉਹ ਸਿੱਖੀ ਦੀ ਗੱਲ ਕਰਦੇ, ਉਹ ਗੁਰੂ ਸਾਹਿਬ ਦੇ ਨਾਲ ਹੋਈ ਬੇਅਦਬੀ ਦੀ ਗੱਲ ਕਰਦੇ, ਤੇ ਜਿਹੜੇ ਪੰਜਾਬ ਦੇ ਜੰਮੇ ਪਲੇ ਆਮ ਘਰਾਂ ਦੇ ਮੁੰਡੇ ਕੁੜੀਆਂ ਨੇ ਉਹ ਐਮਐਲਏ ਬਣ ਕੇ ਗੁਰੂ ਸਾਹਿਬ ਜੀ ਦੀ ਬੇਅਦਬੀ ਵਾਲੇ ਮਸਲੇ ਤੇ ਵਿਧਾਨ ਸਭਾ 'ਚ ਗੱਲ ਕਰਨਾ ਨਹੀਂ ਚਾਹੁੰਦੇ। ਸਪੀਕਰ ਟਾਈਮ ਨਹੀਂ ਦਿੰਦਾ, ਸਪੀਕਰ ਕੋਲ ਟਾਈਮ ਨਹੀਂ ਹੈ ਇਸ ਮਸਲੇ ਦੇ ਕਰਕੇ, ਤੇ ਫਿਰ ਲੋਕ ਕਹਿੰਦੇ ਹੈਗੇ ਕਿ ਇਹਨਾਂ ਨਾਲੋਂ ਤੇ ਕੁੰਵਰ ਵਿਜੇ ਪ੍ਰਤਾਪ ਚੰਗਾ।